ਮੇਰੀ ਨਾ ਹੀ ਅੱਖ ਦੇ ਵਿੱਚ 31 ਮਾਰਚ ਨੂੰ ਜੀ ਆਇਰਨ ਦਾ ਪੀਸ ਚਲਾ ਗਿਆ ਸੀਗਾ ਜੀ ਕੰਮ ਕਰਦੇ ਡਾਕਟਰ ਬੁਪੇਸ਼ ਜੀ ਨੇ ਆਪਰੇਟ ਕਰਿਆ ਸੀਗਾ ਜਿਹੜੀ ਮੇਰੀ ਫਾਈਲ ਮਾਰਕ ਹੋਈ ਸੀਗੀ ਉਹੀ ਸੀਗੀ ਜੀ ਹਰਸ਼ਿੰਦਰ ਜੀ ਫਸਟਡੇ ਵੀ ਮੇਰਾ ਕੋਈ ਸਕੈਨ ਨਹੀਂ ਕਰਿਆ ਫਿਰ ਮੈਨੂੰ ਅਗਲੇ ਦਿਨ ਬੁਲਾਇਆ ਜੀ ਫਸਟਡੇ ਮੈਨੂੰ ਕੋਈ ਮੈਡੀਸਨ ਵੀ ਉਹਨਾਂ ਨੇ ਦਿੱਤੀ ਸਿਰਫ ਆਪਰੇਟ ਸਪੈਸ਼ੀਜ਼ ਕਰਕੇ ਮੈਨੂੰ ਘਰੇ ਭੇਜ ਦਿੱਤਾ ਸੀ ਨੈਕਸਟਡੇ ਮੈਂ ਉਹਨਾਂ ਨੂੰ ਕਹਿੰਦਾ ਰਿਹਾ ਜੀ ਮੇਰੀ ਅੱਖ ਦੇ ਵਿੱਚ ਕੋਈ ਚੀਜ਼ ਹੈਗੀ ਆ ਰੜਕ ਰਹੀ ਆ ਉਹਨਾਂ ਨੇ ਸੀਰੀਅਸਲੀ ਨਾਲ ਲੰਦੇ ਹੋਏ ਨਾ ਕੋਈ ਸਕੈਨ ਕਰਿਆ ਨਾ ਹੀ ਮੈਨੂੰ ਕਿਤੇ ਹੋਰ ਰੈਫਰ ਕਰਿਆ ਮੈ ਅਹੀਂ ਵੀ ਉਸ ਟਾਈਮ ਸਕੈਨ ਵੀ ਕਰ ਲਾਂਗੇ ਵੀ ਇਹ ਮੈਡੀਸਨ ਆ ਜਿਹੜੀ ਰੜਖ ਪੈ ਰਹੀ ਹੈ ਉਹ ਸਟੀਚਸ ਦੀ ਪੈ ਇਵਨਿੰਗ ਨੂੰ ਹੀ ਮੇਰੀ ਅੱਖ ਤੋਂ ਬਲੀਡਿੰਗ ਵਗੈਰਾ ਸਟਾਰਟ ਹੋ ਗਈ ਸੀਗੀ ਨੈਕਸਟ ਡੇ ਮੈਂ ਮਤਲਬ ਗਰੇਵਲ ਹਸਪੀਟਲ ਗਿਆ ਜੀ ਉਹਨਾਂ ਦੇ ਨਾਲ ਦੀ ਨਾਲ ਅਮਰਜੈਂਸੀ ਮੈਨੂੰ ਰੈਫਰ ਵੀ ਜਾਈ ਕਰਤੇ ਸੀਗਾ ਤਾਂ ਪੀਜੀਆ ਜਦੋਂ ਮੈਂ ਗਿਆ ਜੀ ਉਹਨਾਂ ਨੇ ਮੈਨੂੰ ਪਹਿਲਾ ਕੁਛਣ ਇਹੀ ਸੀਗਾ ਵੀ ਤੁਸੀਂ ਕਹਿ ਰਹੇ ਹੋ ઓਪਰੇਟ ਹੋਇਆ ਵੀ ਆਪਰੇਸ਼ਨ ਦੇ ਕੋਈ ਨੋਟਸ ਵਗੈਰਾ ਜਾਂ ਕੁਝ ਜੋ ਸਲਿੱਪ ਤੇ ਕੋਈ ਮੈਂਸ਼ਨ ਨਹੀਂ ਉਹਨਾਂ ਨੇ ਕਰਿਆ ਹੋਇਆ ਫਿਰ ਉਹਨਾਂ ਨੇ ਮੇਰੀ ਅੱਖ ਦੇ ਨਾਲ ਸਟੀਚਸ ਦੇਖ ਕੇ ਜੀ ਮੇਰੀ ਅੱਖ ਨੂੰ ਹੱਥ ਪਾ ਲਿਆ ਸੀਗਾ ਉਹਨਾਂ ਨੇ ਪਹਿਲਾ ਸਟੈਪ ਉਹਨਾਂ ਦਾ ਉਹਨਾਂ ਨੇ ਸਕੈਨ ਕਰਿਆ ਜੀ ਐਕਸਟਰਾ ਕਰਿਆ ਉਹਦੇ ਵਿੱਚ ਪੀਸ ਸੀਗਾ ਜੀ ਤਿੰਨ ਤੋਂ ਚਾਰ ਆਪਰੇਸ਼ਨ ਨੇ ਹੁਣ ਪੀਜੀਏ ਦੇ ਵਿੱਚ ਵੀ ਹੋ ਚੁੱਕੇ ਨੇ ਉਸ ਤੋਂ ਬਾਅਦ ਦਾ ਕੀ ਹੋਣ ਲੱਗਦਾ ਹੈ ਨਤੀਜਾ ਕੀ ਕਿਸੇ ਡਾਕਟਰ ਨੇ ਕਿਹਾ ਵੀ ਅੱਖ ਜਿਹੜੀ ਆ ਉਹ ਵਾਪਸ ਆ ਸਕਦੀ ਜੀਏ ਵਾਲਿਆਂ ਨੇ ਲੁੱਕ ਦੀ ਮਤਲਬ ਗਾਰੰਟੀ ਲਈ ਸੀ ਕਿ ਵੀ ਅਸੀਂ ਸੇਮ ਲੁੱਕ ਕਰ ਦਾਂਗੇ ਇੱਕ ਆਰਟੀਫੀਸ਼ਲ ਬਾਲ ਪਾ ਕੇ ਵਿੱਚ ਅੱਖ ਦੇ ਬਟ ਵੀਜ਼ਨ ਦੀ ਕੋਈ ਗਾਰੰਟੀ ਨਹੀਂ ਜੀ ਕਿਉਂਕਿ ਉਹਨਾਂ ਨੂੰ ਅੱਖ ਦੇ ਦੀ ਇਨਫੈਕਸ਼ਨ ਕਰਕੇ ਐਨੀ ਕੰਡੀਸ਼ਨ ਖਰਾਬ ਹੋ ਸੀ ਸੀ ਮਤਲਬ ਮੇਰੇ ਦਿਮਾਗ 'ਚ ਵੀ ਇਨਫੈਕਸ਼ਨ ਜਾਣ ਲੱਗ ਪਈ ਸੀ ਜੀ ਉਸ ਕਰਕੇ ਉਹਨਾਂ ਨੂੰ ਅੱਖ ਬੰਦ ਕਰਨੀ ਪਈ ਸੀ ਇਸ ਵਾਕਿਆ ਦੇ ਨਾਲ ਸਾਰੇ ਨਗਰ ਨੂੰ ਹੀ ਬਹੁਤ ਇੱਕ ਤਰ੍ਹਾਂ ਦਾ ਝਟਕਾ ਵੱਜਿਆ ਕਿਉਂਕਿ ਇਹਨਾਂ ਦਾ ਕਾਰਾਂ ਦਾ ਕੰਮ ਸੀ ਇਹ ਕਾਰਾਂ ਦਾ ਕੰਮ ਇੱਕ ਤਰ੍ਹਾਂ ਦਾ ਇਹਨਾਂ ਦਾ ਡਿਸਟਰਬ ਹੋਇਆ ਹੈ ਹਸਪਤਾਲ ਦੇ ਬਾਹਰ ਏਮਜ਼ ਦਾ ਬੋਰਡ ਲਾ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਦੇਖੋ ਜੀ ਜੋ ਕਾਨੂੰਨ ਦੇ ਮੁਤਾਬਕ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਜੋ-ਜੋ ਸਟੈਪ ਲੈਣੇ ਚਾਹੀਦੇ ਨੇ ਉਹ ਸਾਰੇ ਸਟੈਪ ਅਸੀਂ ਲਾ ਰਹੇ ਹਾਂ ਇੱਕ ਨਿੱਜੀ ਹਸਪਤਾਲ ਦੇ ਵੱਲੋਂ ਪਟਿਆਲਾ ਦੇ ਰਹਿਣ ਵਾਲੇ ਇੱਕ ਨੌਜਵਾਨ ਦੀ ਅੱਖ ਦਾ ਗਲਤ ਟ੍ਰੀਟਮੈਂਟ ਕਰਨ ਤੋਂ ਬਾਅਦ ਉਸ ਨੌਜਵਾਨ ਨੂੰ ਆਪਣੀ ਅੱਖ ਜੜੀ ਉਹ ਗੋਆਣੀ ਪੈ ਜਾਂਦੀ ਹੈ ਹਾਲਾਂਕਿ ਉਸ ਦਾ ਕਾਰੋਬਾਰ ਜਿਹੜਾ ਉਹ ਸਾਰਾ ਰਸ਼ਵਨਾ ਇਸ ਤੋਂ ਪਹਿਲਾਂ ਵੀ ਸਾਰੀ ਖਬਰ ਸਪੋਕਸਮੈਨ ਅਦਾਰੇ ਦੇ ਉੱਪਰ ਨਸ਼ਰ ਕੀਤੀ ਗਈ ਸੀ ਤੇ ਉਸ ਤੋਂ ਬਾਅਦ ਲਗਾਤਾਰ ਹੁਣ ਆਖਰੀ ਟਾਪਰੇਸ਼ਨ ਹੈ ਪੀਜੀਆਈ ਦੇ ਵਿੱਚ ਇਸ ਨੌਜਵਾਨ ਦੇ ਵੱਲੋਂ ਕਰਵਾਇਆ ਗਿਆ ਤੇ ਪਰ ਹਜੇ ਵੀ ਕੋਈ ਕਾਰਵਾਈ ਉਸ ਨਿੱਜੀ ਹਸਪਤਾਲ ਵਾਲੇ ਮਾਲਕ ਦੇ ਉੱਪਰ ਨਹੀਂ ਹੋਈ ਹੈ ਜਿਸ ਦੇ ਕਾਰਨ ਹੁਣ ਕੋਰਟ ਦਾ ਰੁਖ ਹੈ ਇਸ ਨੌਜਵਾਨ ਨੂੰ ਕਰਨਾ ਪਿਆ ਵੀਰੇ ਕੀ ਨਾਮ ਹੈ ਜੀ ਸਿਰ ਮੇਰਾ ਨਾਮ ਵਿਲੀਅਮ ਹੈ ਪ੍ਰਬਲਿੰਜੀ ਕਿ ਸੈਕਨਲ ਦੇ ਜੋ ਕਾਫੀ ਸਮਾਂ ਹੋ ਚੁੱਕਾ ਹੈ ਜਦੋਂ ਉਸ ਦੇ ਵੱਲੋਂ ਆਪਰੇਸ਼ਨ ਜਿਹੜਾ ਗਲਤ ਕੀਤਾ ਗਿਆ ਸੀ ਆ ਪਹਿਲਾਂ ਦਾ ਅੜੀ ਬੇਸਿਕ ਜਾਣਕਾਰੀ ਹੁੰਦਾ ਸਰ ਬੇਸਿਕ ਜੀ ਮੇਰੇ ਨਾ ਹੀ ਅੱਖ ਦੇ ਵਿੱਚ 31 ਮਾਰਚ ਨੂੰ ਜੀ ਆਇਰਨ ਦਾ ਪੀਸ ਚਲਾ ਗਿਆ ਸੀਗਾ ਜੀ ਕੰਮ ਕਰਦੇ ਟਾਈਮ ਤਾਂ ਮੈਂ ਨਾਲ ਦੀ ਨਾਲ ਜੀ ਹਸਪੀਟਲ ਗਿਆ ਤਾਂ ਡਾਕਟਰ ਬੁਪੇਸ਼ ਜੀ ਨੇ ਆਪਰੇਟ ਕਰਿਆ ਸੀਗਾ ਜਿਹੜੀ ਮੇਰੀ ਫਾਈਲ ਮਾਰਕ ਹੋਈ ਸੀਗੀ ਉਹੀ ਸੀਗੀ ਜੀ ਹਰਸ਼ਿੰਦਰ ਜੀ ਨੂੰ ਜੋ ਕਿ ਰੁਟੀਨਾ ਸਪੈਸ਼ਲਿਸਟ ਹੈ ਔਰ ਜਿਹੜੇ ਬੁਪੇਸ਼ ਜੀ ਹੈ ਉਹ ਲੇਸਿਕ ਲੇਜ਼ਰ ਡਾਕਟਰ ਹੈ ਉਹਨਾਂ ਨੇ ઓਪਰੇਟ ਕਰ ਦਿੱਤਾ ਜੀ ਫਸਟ ਡੇ ਵੀ ਮੇਰਾ ਕੋਈ ਸਕੈਨ ਨਹੀਂ ਕਰਿਆ ਫਿਰ ਮੈਨੂੰ ਅਗਲੇ ਦਿਨ ਮਿਲਾਇਆ ਜੀ ਫਸਟ ਡੇ ਮੈਨੂੰ ਕੋਈ ਮੈਡੀਸਿਨ ਨਹੀਂ ਉਹਨਾਂ ਨੇ ਦਿੱਤੀ ਸਿਰਫ ઓਪਰੇਟ ਸਟੀਚਸ ਕਰਕੇ ਮੈਨੂੰ ਘਰੇ ਭੇਜ ਦਿੱਤਾ ਸੀਗਾ ਜੀ ਤਾਂ ਨੈਕਸਟ ਡੇ ਮੈਂ ਉਹਨਾਂ ਨੂੰ ਕਹਿੰਦਾ ਰਿਹਾ ਜੀ ਮੇਰੀ ਅੱਖ ਦੇ ਵਿੱਚ ਕੋਈ ਚੀਜ਼ ਹੈਗੀ ਆ ਰੜਕ ਰਹੀ ਆ ਉਹਨਾਂ ਨੇ ਸੀਰੀਅਸਲੀ ਨਾ ਲੰਦੇ ਹੋਏ ਨਾ ਕੋਈ ਸਕੈਨ ਕਰਿਆ ਨਾ ਹੀ ਮੈਨੂੰ ਕਿਤੇ ਹੋਰ ਰੈਫਰ ਕਰਿਆ ਮੈਨੂੰ ਕਹਿੰਦੇ ਵੀ 2 ਦਿਨ ਬਾਅਦ ਆਈਂ ਵੀ ਉਸ ਟਾਈਮ ਸਕੈਨ ਵੀ ਕਰ ਲਾਂਗੇ ਵੀ ਇਹ ਮੈਡੀਸਿਨ ਖਾ ਵੀ ਮਤਲਬ ਜਿਹੜੀ ਰੜਕ ਪੈ ਰਹੀ ਆ ਉਹ ਸਟੀਚਸ ਦੀ ਪੈਨ ਉਸ ਦਿਨ ਮਤਲਬ ਈਵਨਿੰਗ ਨੂੰ ਹੀ ਮੇਰੀ ਅੱਖ ਤੋਂ ਬਲੀਡਿੰਗ ਵਗਿਆ ਸਟਾਰਟ ਹੋ ਗਈ ਸੀ ਨੈਕਸਟ ਡੇ ਮੈਂ ਮਤਲਬ ਗਰੇਵਲ ਹਸਪੀਟਲ ਗਿਆ ਜੀ ਉਹਨਾਂ ਦੇ ਨਾਲ ਦੀ ਨਾਲ ਅਮਰਜੈਂਸੀ ਮੈਨੂੰ ਰੈਫਰ ਪੀਜੀਏ ਕਰਤਾ ਸੀਗਾ ਤਾਂ ਪੀਜੀਏ ਜਦੋਂ ਮੈਂ ਗਿਆ ਜੀ ਉਹਨਾਂ ਨੇ ਮੈਨੂੰ ਪਹਿਲਾ ਕੁਐਸਚਨ ਇਹੀ ਸੀਗਾ ਵੀ ਤੁਸੀਂ ਕਹਿ ਰਹੇ ਹੋ ઓਪਰੇਟ ਹੋਇਆ ਵੀ ਆਪਰੇਸ਼ਨ ਦੇ ਕੋਈ ਨੋਟਸ ਵਗੈਰਾ ਜਾਂ ਕੁਝ ਜੋ ਸਲਿੱਪ ਤੇ ਕੋਈ ਮੈਂਸ਼ਨ ਨਹੀਂ ਉਹਨਾਂ ਨੇ ਕਰਿਆ ਹੋਇਆ ਬੁਪੇਸ਼ ਜੀ ਨੇ ਤਾਂ ਫਿਰ ਉਹਨਾਂ ਨੇ ਮੇਰੀ ਅੱਖ ਦੇ ਨਾਲ ਸਟੀਚਸ ਦੇਖ ਕੇ ਜੀ ਮੇਰੀ ਅੱਖ ਨੂੰ ਹੱਥ ਪਾ ਲਿਆ ਸੀਗਾ ਉਹਨਾਂ ਨੇ ਪਹਿਲਾ ਸਟੈਪ ਉਹਨਾਂ ਦਾ ਉਹਨਾਂ ਨੇ ਸਕੈਨ ਕਰਿਆ ਜੀ ਐਕਸਟਰਾ ਕਰਿਆ ਉਹਦੇ ਵਿੱਚ ਪੀਸ ਸੀਗਾ ਜੀ ਅੱਖ ਦਾ ਅਨਗਹਿਲੀ ਕੀਤੀ ਗਈ ਹੈ ਬਹੁਤ ਵੱਡੀ ਜਿਸ ਦੇ ਨਾਲ ਤੁਹਾਨੂੰ ਆਪਣੀ ਅੱਖ ਗਵਾਣੀ ਪਈ ਹੈ ਕਿਉਂਕਿ ਤਿੰਨ ਤੋਂ ਚਾਰ ਆਪਰੇਸ਼ਨ ਨੇ ਹੁਣ ਪੀਜੀਏ ਦੇ ਵਿੱਚ ਵੀ ਹੋ ਚੁੱਕੇ ਨੇ ਉਸ ਤੋਂ ਬਾਅਦ ਦਾ ਕੀ ਹੋਣ ਲੱਗਦਾ ਹੈ ਨਤੀਜਾ ਕੀ ਕਿਸੇ ਡਾਕਟਰ ਨੇ ਕਿਹਾ ਵੀ ਅੱਖ ਜੜੀ ਹੈ ਉਹ ਵਾਪਸ ਆ ਸਕਦੀ ਹੈ ਜਾਂ ਬਿਲਕੁਲ ਹੁਣ ਜੋ ਗਵਾ ਲਿਆ ਉਹ ਗਵਾ ਲਿਆ ਨਹੀਂ ਸਰ ਪੀਜੀਏ ਵਾਲਿਆਂ ਨੇ ਲੁੱਕ ਦੀ ਮਤਲਬ ਗਾਰੰਟੀ ਲਈ ਸੀਗੀ ਵੀ ਅਸੀਂ ਸੇਮ ਲੁੱਕ ਕਰ ਦਾਂਗੇ ਇੱਕ ਆਰਟੀਫੀਸ਼ਲ ਬਾਲ ਪਾ ਕੇ ਵੀ ਚੱਖ ਦੇ ਬਟ ਵੀਜ਼ਨ ਦੀ ਕੋਈ ਗਰੰਟੀ ਨਹੀਂ ਜੀ ਕਿਉਂਕਿ ਉਹਨਾਂ ਨੂੰ ਅੱਖ ਦੀ ਇਨਫੈਕਸ਼ਨ ਕਰਕੇ ਐਨੀ ਕੰਡੀਸ਼ਨ ਖਰਾਬ ਹੋ ਸੀ ਸੀ ਮਤਲਬ ਮੇਰੇ ਦਿਮਾਗ 'ਚ ਵੀ ਇਨਫੈਕਸ਼ਨ ਜਾਣ ਲੱਗੀ ਸੀਗੀ ਜੀ ਤਾਂ ਉਸ ਕਰਕੇ ਉਹਨਾਂ ਨੂੰ ਅੱਖ ਬੰਦ ਕਰਨੀ ਪਈ ਸੀਗੀ ਲਗਾਤਾਰ ਅਸੀਂ ਡਾਕਟਰ ਦੇ ਉੱਪਰ ਅਲੀਗੇਸ਼ਨ ਲਗਾ ਰਹੇ ਹਾਲਾਂਕਿ ਡਾਕਟਰ ਦਾ ਬਿਆਨ ਸਾਹਮਣੇ ਆਇਆ ਤਾਂ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਸਾਡੇ ਵੱਲੋਂ ਅਣਗਹਿਲੀ ਕੋਈ ਨਹੀਂ ਅਸੀਂ ਆਪਣੇ ਵੱਲੋਂ ਟ੍ਰੀਟਮੈਂਟ ਸਹੀ ਤੌਰ ਤੇ ਕੀਤਾ ਹੈ ਸਰਕਾਰ ਦੇ ਕੋਲ ਕੀ ਗੁਹਾਰਾ ਕਿੱਥੇ ਤੱਕ ਤੁਹਾਡੀ ਕਾਰਵਾਈ ਪਹੁੰਚੀ ਹੈ ਕਿ ਹੁਣ ਅੱਗੇ ਕੀ ਕਰਾਉਣਾ ਚਾਹੁੰਦੇ ਸਰ ਮੈਂ ਕਈ ਉਮਰ ਕੋਡ ਚ ਕੇਸ ਫਾਈਲ ਕਰਿਆ ਜੀ ਤਾਂ ਮੇਰੀ ਸਿਵਲ ਸਰਜਨ ਦੇ ਵੀ ਕੰਪਲੇਂਟ ਚੱਲ ਰਹੀ ਆ ਤਾਂ ਐਸਐਸਪੀ ਆਫਿਸ ਵੀ ਮੈਂ ਕੰਪਲੇਂਟ ਦਈ ਆ ਸਿਵਲ ਸਰਜਨ ਦੇ ਜਿਹੜੇ ਆਪਰੇਸ਼ਨ ਨੋਟਸ ਜੀ ਜੋ ਉਹਨੇ ਬਾਅਦ ਦੇ ਵਿੱਚ ਤਿਆਰ ਕਰਕੇ ਉਹ ਹੁਣ ਦੇ ਕੇ ਆਏ ਜੀ ਬੁਪੇਸ਼ ਜਿਨ੍ਹਾਂ ਦੀ ਜਿਸ ਟਾਈਮ ਮੈਨੂੰ ਲੋਡ ਸੀਗੀ ਮੈਂ ਪੀਜੀਆ ਜਾਣਾ ਸੀਗਾ ਉਸ ਟਾਈਮ ਉਹਨੇ ਕੋਈ ਨੋਟਸ ਨਹੀਂ ਮੈਨੂੰ ਦਿੱਤੇ ਕੁਛ ਨਹੀਂ ਬਾਅਦ ਦੇ ਵਿੱਚ ਜੀ ਉਹਨੇ ਤਿਆਰ ਕਰਕੇ ਉੱਥੇ ਨੋਟਸ ਵਗੈਰਾ ਆਪਣੇ ਵੱਲੋਂ ਤਿਆਰ ਕਰਕੇ ਦੇ ਆਏ ਜੀ ਪੇਪਰ ਕਾਰਵਾਈ ਦੀ ਪੈਰਵਾਈ ਕੌਣ ਕਰ ਰਿਹਾ ਹੈ ਕਿ ਵਕੀਲ ਸਾਹਿਬ ਕੀਤੇ ਹੋਏ ਨੇ ਉਹਨਾਂ ਵੱਲੋਂ ਕਿਸ ਤਰੀਕੇ ਦੇ ਨਾਲ ਅਗੇ ਕੇਸ ਦਰ ਕੀ ਹਾਂਜੀ ਸਰ ਮੇਰੇ ਵਕੀਲ ਸਾਹਿਬ ਹੈ ਗੁਰਪ੍ਰੀਤ ਪਰਸੀਨ ਜੀ ਤਾਂ ਉਹੀ ਮੇਰੇ ਕੇਸ ਦੀ ਪੈਰਵਾਈ ਕਰ ਰਹੇ ਹਾਂ ਜੀ ਸਾਰੇ ਬਿਲਕੁਜੀ ਗੁਰਪ੍ਰੀਤ ਪਰਸੀਨ ਦੇ ਵੱਲੋਂ ਇਸ ਕੇਸ ਦੀ ਸਾਰੀ ਪੈਰਵਾਈ ਜਿਹੜੀ ਆ ਕੀਤੀ ਜਾ ਰਹੀ ਸਾਨੂੰ ਕੁਝ ਹੋਰ ਦੇ ਹੋਰ ਮਤਲਬ ਜਿਨੇ ਵੀ ਕਿਸ ਤਰੀਕੇ ਨਾਲ ਦਿਖਤੋ ਇੱਕ ਡਾਕਟਰ ਦੇ ਵੱਲੋਂ ਇੱਕ ਇਸ ਤਰੀਕੇ ਦੀ ਅਣਗਹਿਲੀ ਹਾਲਾਂਕਿ ਪੂਰਾ ਜੀਵਨ ਜਿਹੜਾ ਹੁਣ ਇੱਕ ਅੱਖ ਦੇ ਨਾਲ ਬਿਤਾਣਾ ਬਣਾ ਬਹੁਤ ਵੱਡਾ ਸੰਘਰਸ਼ੀ ਜੀਵਨ ਬਣ ਗਿਆ ਜਿਹੜਾ ਬਹੁਤ ਨਾਰਮਲ ਚੱਲ ਰਿਹਾ ਸੀ ਕਿਸ ਤਰੀਕੇ ਨਾਲ ਦੇ ਅ ਤੇ ਦੇਖੋ ਜੀ ਮੇਰਾ ਨਾਮ ਰਾਜਵੀਕਰਨ ਸਿੰਘ ਵਿੱਕੂ ਹੈ ਜੀ ਮੈਂ ਵਿਲੀਮ ਜੀ ਦੇ ਨਗਰ ਦੇਈ ਹੈ ਜੀ ਪਿੰਡ ਚਿਲ ਦਾ ਸੋ ਇਹ ਜੋ ਵਾਕਿਆ ਹੋਇਆ ਜੀ ਇਸ ਵਾਕਿਆ ਦੇ ਨਾਲ ਸਾਰੇ ਨਗਰ ਨੂੰ ਹੀ ਬਹੁਤ ਇੱਕ ਤਰ੍ਹਾਂ ਦਾ ਝਟਕਾ ਵੱਜਿਆ ਕਿਉਂਕਿ ਇਹਨਾਂ ਦਾ ਕਾਰਾਂ ਦਾ ਕੰਮ ਸੀ ਤੇ ਕਾਰਾਂ ਦਾ ਕੰਮ ਇੱਕ ਤਰ੍ਹਾਂ ਦਾ ਇਹਨਾਂ ਦਾ ਡਿਸਟਰਬ ਹੋਇਆ ਹੈ ਡਿਸਟਰਬ ਤਾਂ ਹੋ ਗਿਆ ਕਿਉਂਕਿ ਲਾਇਸੈਂਸ ਦੇ ਉੱਪਰ ਤੁਹਾਨੂੰ ਪਤਾ ਹੁੰਦਾ ਵੀ ਸਾਰਾ ਕੁਝ 8/8 6 6 ਇੰਟੂ 6 ਆ ਸਾਈਡ ਚਾਹੀਦੀ ਹੈ ਸੋ ਉਹ ਸਾਰਾ ਇਹਨਾਂ ਦਾ ਬਿਜ਼ਨਸ ਵੀ ਡਾਊਨ ਹੋਇਆ ਜੀ ਤੇ ਗੱਡੀਆਂ ਵੀ ਵੇਚਣੀਆਂ ਪੈਗੀਆਂ ਕਿਉਂਕਿ ਲਗਜ਼ਰੀ ਗੱਡੀਆਂ ਨੇ ਬਾਕੀ ਗੱਲ ਇਹ ਜੀ ਜਿੱਥੋਂ ਤੱਕ ਤੁਸੀਂ ਸਰਕਾਰ ਦੀ ਗੱਲ ਕਰੀ ਸੀਗੀ ਅਸੀਂ ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਦੀ ਟੀਮ 'ਚ ਸੇਵਾ ਕਰਦੇ ਆ ਜੀ ਐਜ਼ ਅ ਵੌਲੰਟੀਰੀ ਮੈਂ ਤਾਂ ਸੇਵਾ ਕਰਦਾ ਜੀ ਸੋ ਅਸੀਂ ਉਹਨਾਂ ਕੋਲ ਵੀ ਗਏ ਸੀ ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਸੀ ਵੀ ਅਸੀਂ ਇੱਥੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਾਂਗੇ ਤੇ ਉਹਨਾਂ ਨੇ ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਜਦੋਂ ਅਸੀਂ ਉਹਨਾਂ ਨੂੰ ਦੱਸਿਆ ਵੀ ਇਹ ਕੋਈ ਆ ਛੋਪਾ ਰਸਤਮ ਜਾਂ ਚਲਾਕੀਆਂ ਜਾਂ ਕਰੀ ਜਾਂਦੇ ਨੇ ਵੀ ਜਿਹਦੇ ਬਾਅਦ ਚ ਪੇਪਰ ਤਿਆਰ ਕਰ ਰਹੇ ਨੇ ਤਾਂ ਉਹਨਾਂ ਨੇ ਸਾਡੀ ਗੱਲ ਦੇ ਉੱਪਰ ਬਹੁਤ ਗੌਰ ਨਾਲ ਸੁਣ ਕੇ ਉਹਨਾਂ ਨੇ ਜਿਹੜੀ ਫਾਈਲ ਹੈ ਉਹ ਪੀਜੀ ਮਾਰਕਰਤੀ ਵੀ ਸਾਨੂੰ ਸਾਡੇ ਵਕੀਲ ਸਾਹਿਬ ਤੇ ਵੀ ਬਹੁਤ ਜ਼ਿਆਦਾ ਮਾਣ ਹੈ ਜੋ ਐਰਵਾਈ ਕਰਕੇ ਤੇ ਸਾਰੇ ਨਗਰ ਤੇ ਵੀ ਮਾਣ ਹੈ ਜੋ ਸਾਡੇ ਨਾਲ ਖੜਾ ਸੋ ਇਸ ਕਰਕੇ ਪੀਜੀਆ ਦੇ ਜਿਹੜੇ ਡਾਕਟਰ ਨੇ ਉਹਨਾਂ ਤੇ ਸਾਨੂੰ ਪੂਰਾ ਭਰੋਸਾ ਹੈ ਕਿ ਉਹ ਇਸ ਜਿਹੜੀ ਪਿਕਚਰ ਨੂੰ ਬਿਲਕੁਲ ਕਲੀਅਰ ਕਰ ਦੇਣਗੇ ਪਰ ਇਹ ਸਵਾਲ ਆ ਰਹੇ ਨੇ ਕਿ ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਉੱਪਰ ਕੋਈ ਹਸਪਤਾਲ ਦੇ ਖਿਲਾਫ ਪੋਸਟ ਪਾਉਂਦੇ ਉਹਦੇ ਉੱਪਰ نیچے ਕਮੈਂਟਸ ਵਗੈਰਾ ਆਉਂਦੇ ਤਾਂ ਸਾਫ਼ ਤੌਰ ਤੇ ਤੁਹਾਨੂੰ ਤੁਸੀਂ ਸਮਝ ਆ ਵੀ ਜਾਂਦਾ ਕੋਈ ਇਦਾਂ ਦੀ ਗੱਲ ਬਾਤ ਸਾਹਮਣੇ ਆਈ ਹੈ ਸਰ ਦੇਖੋ ਜਦੋਂ ਵੀ ਕੋਈ ਆਪਾਂ ਪੋਸਟ ਪਾਉਂਦੇ ਆ ਵੀ ਗੁਹਾਰ ਲਾਉਂਦੇ ਆ ਇੱਕ ਆਪਦੇ 11 ਮਿੱਤਰਾਂ ਨੂੰ ਇੱਕ ਜ਼ਿਲ੍ਹੇ ਨੂੰ ਪਟਿਆਲੇ ਨੂੰ ਲਾਉਂਦੇ ਆ ਵੀ ਸਾਡੇ ਨਾਲ ਗਲਤ ਹੋ ਗਿਆ ਜੀ ਤੁਸੀਂ ਨਾ ਫਸਾਓ ਤਾਂ ਥੱਲੇ ਫਿਰ ਉਹ ਮਾੜੇ ਮੋٹے ਕਮੈਂਟ ਜਿਹੜੇ ਉਹਨਾਂ ਨੂੰ ਹਾਲੇ ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਅਸੀਂ ਕਿਤੇ ਰੋਜ਼ ਬੰਦਾ ਮਾਰ ਕੀ ਸੌਂਦੇ ਆ ਪਰ ਇਦਾਂ ਜ਼ਰੂਰ ਹੁੰਦਾ ਵੀ ਪਹਿਲੀ ਕਰੀ ਦੀ ਪਰ ਫਿਰ ਉਹ ਜਦੋਂ ਕਮੈਂਟ ਇੰਨੇ ਮਾੜੇ ਕਰੀ ਜਾਂਦੇ ਫਿਰ ਥੱਲੇ ਸਾਨੂੰ ਵੀ ਕਹਿਣਾ ਪੈਂਦਾ ਵੀ ਤੁਸੀਂ ਜ਼ੋਰ ਲਾ ਲਓ ਜਿੰਨਾ ਮਰਜੀ ਵੀ ਅਸੀਂ ਵੀ ਹਰ ਇੱਕ ਪੌੜੀ ਚੜ ਕੇ ਨਿਆਦੀ ਪੌੜੀ ਚੜ ਕੇ ਆਪ ਜੀ ਨੂੰ ਸਲਾਖਾਂ ਦੇ ਪਿੱਛੇ ਜ਼ਰੂਰ ਭੇਜਾਂਗੇ ਹਸਪਤਾਲ ਦੀ ਗੱਲ ਹੁੰਦੀ ਹੈ ਤਾਂ ਕਹਿੰਦਾ ਸਾਡਾ ਹਸਪਤਾਲ ਪੂਰਾ ਇਨਸ਼ੋਰਡ ਹੈ ਇਨਸ਼ੋਰਡ ਦੇ ਨਾਲ ਕੀ ਮਤਲਬ ਹੈ ਉਹਨਾਂ ਦਾ ਕੀ ਇਨਸ਼ੋਰਡ ਹੈ ਤਾਂ ਮਤਲਬ ਕਿਸੇ ਵੀ ਤਰੀਕੇ ਅਣਗਿਣਿਆ ਵਰ ਮੈਂ ਤੁਹਾਨੂੰ ਸਰਕਸਤੀ ਕਲੀ ਕਹਿਣਾ ਇਹ ਛੋੜਦਾ ਮਤਲਬ ਉਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਵੀ ਤੁਸੀਂ ਆਈ ਜਾਓ ਤੇ ਅਸੀਂ ਡਾਕਟਰ ਕੋਈ ਹੋਰ ਦਿਖਾਵਾਂਗੇ ਆਪਰੇਸ਼ਨ ਕੋਈ ਹੋਰ ਕਰੂਗਾ ਸਟੀਚਸ ਕੋਈ ਹੋਰ ਲਾਊਗਾ ਤੇ ਪੱਟੀ ਕੋਈ ਹੋਰ ਗਾਊਗਾ ਇਹਦਾ ਇਹ ਇਹੀ ਮਤਲਬ ਹੋ ਗਿਆ ਫਿਰ ਇਹ ਛੋੜਦਾ ਤਾਂ ਵੀ ਅਸੀਂ ਅੱਖਾਂ ਪਾੜੀ ਜਾਵਾਂਗੇ ਲੋਕਾਂ ਦੀਆਂ ਤੇ ਜਿਹੜੇ ਤੇ ਉਹਨਾਂ ਦਾ ਕੀ ਨਾਮ ਹੈ ਰੱਬ ਤੁਹਾਡਾ ਭਲਾ ਕਰੇ ਨੁਕਸਾਨ ਲੋਕਾਂ ਦਾ ਕਰੀ ਜਾਵਾਂਗੇ ਲੋਕਾਂ ਦੇ ਢਿੱਡਾਂ ਦੇ ਵਿੱਚ ਲੱਤਾਂ ਮਰੀ ਜਾਵਾਂਗੇ ਤੇ ਉਹ ਸਾਡੇ ਹੌਟ ਆਪਦਾ ਸਾਡਾ ਆਹ ਹਸਪੀਟਲ ਇਨ ਛੋੜਦਾ ਹੈ ਇਹੋ ਜਿਹੀ ਗੱਲਾਂ ਕਰ ਕਰਕੇ ਕਿਉਂਕਿ ਉਹਨਾਂ ਨੂੰ ਇਹ ਲੱਗਦਾ ਵੀ ਇਹ ਲੇਮਨ ਲੈਂਗੁਏਜ ਦੇ ਵਿੱਚ ਹੀ ਸਮਝਣਗੇ ਕਿ ਵੀ ਸਾਡਾ ਹਸਪੀਟਲ ਇਨਸ਼ੋਰਡ ਹੈ ਤੇ ਤੁਸੀਂ ਭੱਜੋ ਬਟ ਵੀ ਵਾਂਟ ਟੂ ਟੈਲ ਥੈਮ ਕਿ ਸਾਨੂੰ ਵੀ ਮਾਪਿਓ ਨੇ ਹੁਣ ਇੰਨਾ ਕੁ ਪੜਾਤਾ ਤਾਂ ਅਸੀਂ ਹੈਲਥ ਮਿਨਿਸਟਰ ਸਾਹਿਬ ਨੂੰ ਬਹੁਤ ਪ੍ਰੋਪਰਲੀ ਇਹ ਚੀਜ਼ ਸਮਝਾ ਸਕੇ ਹਾਂ ਤੇ ਉਹਨਾਂ ਨੇ ਬਹੁਤ ਸਾਨੂੰ ਵਿਸ਼ਵਾਸ ਦਿਵਾਇਆ ਕਿ ਤੁਸੀਂ ਨਿਸ਼ਚਿਤ ਤੌਰ 'ਤੇ ਜੋ ਬੱਚਾ ਵੀ ਇਹਦੇ ਵਿੱਚ ਆਪਾਂ ਆਟਿਓ ਵਾਲ ਕੱਢ ਕੇ ਤੁਹਾਡੇ ਸਾਹਮਣੇ ਰੱਖ ਦਾਂਗੇ ਔਰ ਇਹਨਾਂ ਨੂੰ سزا ਮਿਲਣੀ ਮਿਲਣੀ ਸੋ ਇਸ ਸਮੇਂ ਇਸ ਪੈਰਵਾਈ ਨੂੰ ਜਿਹੜਾ ਦੇ ਰਹੇ ਨੇ ਉਹ ਸਾਡੇ ਵਕੀਲ ਸਾਹਿਬਾ ਪੰਜੀ ਸਾਹਿਬ ਕਿਸ ਤਰੀਕੇ ਨਾਲ ਦੇਖਦੇ ਹੋ ਪੈਰਵਾਈ ਹੋ ਰਹੀ ਹੈ ਪੂਰੇ ਤਰੀਕੇ ਦੀ ਇਹ ਡਾਕਟਰ ਦਾ ਜਿਹੜਾ ਕੇ ਹੈ ਇਲਜ਼ਾਮ ਉੱਪਰ ਲਗਾਏ ਜਾ ਰਹੇ ਨੇ ਕਿਸ ਤਰੀਕੇ ਦੇ ਨਗਲੀ ਵਰਤੀ ਮੈਂ ਇਹਨਾਂ ਦੀ ਇਨਸਟਰਕਸ਼ਨ ਦੇ ਮੁਤਾਬਕ ਜੋ ਇਹਨਾਂ ਨੇ ਫੈਕਟਸ ਮੈਨੂੰ ਦੱਸੇ ਨੇ ਉਹਨਾਂ ਦੇ ਮੁਤਾਬਕ ਸੈਕਸ਼ਨ 35 ਆਫ ਦਾ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਦੇ ਅੰਡਰ ਮਾਨਯੋਗ ਕੰਜ਼ਿਊਮਰ ਕਮਿਸ਼ਨ ਪਟਿਆਲਾ ਉੱਥੇ ਅਸੀਂ ਕੰਪਲੇਂਟ ਫਾਈਲ ਕੀਤੀ ਹੈ ਔਰ ਮਾਨਯੋਗ ਕਮਿਸ਼ਨ ਨੇ ਆਪੋਜ਼ਿਟ ਪਾਰਟੀਆਂ ਨੂੰ ਦ੍ਰਿਸ਼ਟੀ ਹਸਪਤਾਲ ਨੂੰ ਔਰ ਉਹਦੇ ਡਾਕਟਰਜ਼ ਨੂੰ ਨੋਟਿਸ ਇਸ਼ੂ ਕਰ ਦਿੱਤਾ 16 ਅਕਤੂਬਰ ਨੂੰ ਅਪੀਅਰ ਹੋਣ ਵਾਸਤੇ ਇਹ ਸਭ ਲੱਗਦਾ ਵੀ ਜਿਸ ਤਰੀਕੇ ਨਾਲ ਗੈਲੀ ਵਰਤੀ ਗਿਆ ਕਰੋਨੀ ਕਾਰਵਾਈ ਦੇ ਤਹਿਤ ਇਸ ਹਸਪਤਾਲ ਦੇ ਲਾਇਸੈਂਸ ਨੇ ਜਿਹੜੇ ਉਹ ਕੈਨਸਲ ਹੋ ਸਕਦਾ ਨਹੀਂ ਕਿਉਂਕਿ ਹਸਪਤਾਲ ਦੇ ਬਾਹਰ ਏਮਜ਼ ਦਾ ਬੋਰਡ ਲਾ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਦੇਖੋ ਜੀ ਜੋ ਕਾਨੂੰਨ ਦੇ ਮੁਤਾਬਕ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਜੋ-ਜੋ ਸਟੈਪ ਲੈਣੇ ਚਾਹੀਦੇ ਨੇ ਉਹ ਸਾਰੇ ਸਟੈਪਸ ਵੀ ਲਾ ਰਹੇ ਆ ਲੱਗਦਾ ਕਦੋਂ ਤੱਕ ਇਨਸਾਫ ਅਵਲਮ ਜੀ ਨੂੰ ਮਿਲ ਜਾਏਗਾ ਕਿਉਂਕਿ ਲਗਾਤਾਰ ਕਹਿ ਰਹੀ ਵੀ ਇੱਕ ਜ਼ਿੰਦਗੀ ਹਾਰਨ ਦੀ ਗੱਲ ਹੋ ਰਹੀ ਹੈ ਇਹ ਕੱਖ ਗਵਾ ਚੁੱਕੇ ਨੇ ਸਾਰਾ ਬਿਜ਼ਨਸ ਹੋਣਾ ਦਾ ਖਤਮ ਹੋ ਚੁੱਕਾ ਹੈ ਕਿੰਨੇ ਕੁ ਜਲਦੀ ਨਿਫਾਜ਼ ਸਾਹਿਬ ਮੈਸਜ ਇਹ ਤਾਂ ਮਾਨਯੋਗ ਅਦਾਲਤ ਦੇ ਉੱਤੇ ਡਿਪੈਂਡ ਕਰਦਾ ਜੀ ਲੇਕਿਨ ਅਸੀਂ ਅਦਾਲਤ ਨੂੰ ਇਹ ਫਰਿਆਦ ਕਰਾਂਗੇ ਕਿ ਛੋਟੀ ਤੋਂ ਛੋਟੀ ਤਰੀਕ ਪਾ ਕੇ ਤੇ ਜਲਦ ਤੋਂ ਜਲਦ ਇਨਸਾਫ ਦਿੱਤਾ ਜਾਵੇ ਇਸ ਸੰਸਥਾ ਨਾਲ ਵਕੀਲ ਜਿਹੜੇ ਪਸੀਨ ਸਾਹਿਬ ਨੇ ਜਿਨ੍ਹਾਂ ਦੇ ਵੱਲੋਂ ਪੂਰੇ ਕੇਸ ਦੀ ਜਿਹੜੀ ਪੈਰਵਾਈ ਕੀਤੀ ਜਾ ਰਹੀ ਹੈ ਸਾਬਤ ਤੌਰ ਤੇ ਚਾਰ ਆਪਰੇਸ਼ਨ ਇਸ ਤਮੇ ਇਸ ਨੌਜਵਾਨ ਦੇ ਹੋ ਚੁੱਕੇ ਨੇ ਜਿਨ੍ਹਾਂ ਨੇ ਆਪਣੀ ਅੱਖ ਜਿਹੜੀ ਆ ਉਹ ਨਿੱਜੀ ਹਸਪਤਾਲ ਦੀਆਂ ਅਣਗਹਿਲੀਆਂ ਕਰਕੇ ਗਵਾਈਆ ਹਾਲਾਂਕਿ ਇਸ ਤੋਂ ਇਲਾਵਾ ਜੋ ਸੋਸ਼ਲ ਮੀਡੀਆ ਦੇ ਉੱਪਰ ਉਹਨਾਂ ਦੇ ਖਿਲਾਫ ਪੋਸਟ ਪਈ ਜਾਂਦਾ ਸਾਫ ਤੌਰ ਤੇ ਕਮੈਂਟ ਦੇ ਵਿੱਚ ਲਿਖਿਆ ਜਾਂਦਾ ਕਿ ਸਾਡਾ ਹਸਪਤਾਲ ਇਨਸ਼ੋਰਡ ਹੈ ਪਰ ਇਹ ਸਵਾਲ ਖੜਾ ਹੁੰਦਾ ਹੈ ਕਿ ਇਨਸ਼ੋਰਡ ਹੈ ਤਾਂ ਕੀ ਲੋਕਾਂ ਦੇ ਨਾਲ ਇਸ ਤਰ੍ਹਾਂ ਦਾ ਦੁਬਾਰਾ ਕੀਤਾ ਜਾਵੇਗਾ ਸੋ ਜਲਦੀ ਪੈਰਵਾਈ ਜਿਹੜੀ ਹੈ ਮੰਗ ਕੀਤੀ ਜਾ ਰਹੀ ਹੈ ਮਾਨਯੋ ਕੋਰਟ ਤੋਂ ਅਜਲਦੀ ਇਸ ਪਰਿਵਾਰ ਨੂੰ ਜਿਹੜਾ ਉਹ ਇਨਸਾਫ ਦੀ ਵਾਰਨ ਦੀ ਗੱਲ ਆ ਉਹ ਕੀਤੀ ਜਾ ਰਹੀ ਹੈ ਕੈਮਰਾ ਬਸਲਾਵਾਂ ਦੇ ਨਾਲ ਤਰਨ ਟੁਕਰਾਲ ਰੋਜਾਨਾ ਸਪੋਕਸਮੈਨ ਪਟਿਆਲਾ